ਤੁਸੀਂ ਦੇਖ ਸਕਦੇ ਹੋ ਹੁਸ਼ਿਆਰਪੁਰ ਤੋਂ ਟਾਂਡਾ ਰੋਡ ਤੇ ਹਰਦੋਖਾਨਪੁਰ ਦੇ ਨਜ਼ਦੀਕ ਪੈਲਸ ਦੇ ਕੋਲ ਚੋਹ ਦੇ ਵਿੱਚ ਅੱਗ ਲੱਗੀ ਹੋਈ ਹੈ। ਅੱਗ ਬਹੁਤ ਭਿਆਨਕ ਲੱਗੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਅੱਗ ਦੇ ਭਾਂਬੜ ਮਚ ਰਹੇ ਹਨ ਔਰ ਮੇਨ ਰੋਡ ਹੈ ਹੁਸ਼ਿਆਰਪੁਰ ਤੋਂ ਟਾਂਡਾ ਰੋਡ ਏ। ਤੁਸੀਂ ਦੇਖ ਸਕਦੇ ਹੋ ਹਰਦੋ ਖਾਨਪੁਰ ਅੱਡਾ ਪੈਟਰੋਲ ਪੰਪ ਦੇ ਕੋਲ ਔਰ ਪੈਲਸ ਦੇ ਕੋਲ ਮੇਨ ਰੋਡ ਹੁਸ਼ਿਆਰਪੁਰ ਤੋਂ ਟਾਂਡਾ ਰੋਡ ਨੇੜੇ ਚੋਹ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਦੇਖ ਤੁਸੀਂ ਦੇਖ ਸਕਦੇ ਹੋ ਧੂੰਆਂ ਹੀ ਧੂੰਆਂ, ਅੱਗ ਦੇ ਭਾਂਬੜ ਕਿਸ ਤਰ੍ਹਾਂ ਮਚ ਰਹੇ ਹਨ ਔਰ ਫਾਇਰ ਬ੍ਰਿਗੇਡ ਦੀ ਗੱਡੀ ਵੀ ਪਹੁੰਚੀ ਹੈ। ਤੁਸੀਂ ਦੇਖ ਸਕਦੇ ਹੋ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਬੜੀ ਹੀ ਮਿਹਨਤ ਦੇ ਨਾਲ ਅੱਗ ਤੇ ਕਾਬੂ ਪਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਹੁਸ਼ਿਆਰਪੁਰ ਤੋਂ ਟਾਂਡਾ ਰੋਡ ਤੇ ਹਰਦੋਖਾਨਪੁਰ ਦੇ ਨਜ਼ਦੀਕ ਪੈਲਸ ਦੇ ਕੋਲ ਚੋਹ ਦੇ ਵਿੱਚ ਅੱਗ ਲੱਗੀ ਹੋਈ ਹੈ। ਅੱਗ ਬਹੁਤ ਭਿਆਨਕ ਲੱਗੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਅੱਗ ਦੇ ਭਾਂਬੜ ਮਚ ਰਹੇ ਹਨ ਔਰ ਮੇਨ ਰੋਡ ਹੈ ਹੁਸ਼ਿਆਰਪੁਰ ਤੋਂ ਟਾਂਡਾ ਰੋਡ ਏ।
ਕੀ ਨਾਮ ਆਪਣਾ ਜੀ?
ਸਾਡਾ ਨਾਮ ਅਵਤਾਰ ਸਿੰਘ ਹੈ ਜੀ।
ਠੀਕ ਹੈ, ਫਾਇਰ ਬ੍ਰਿਗੇਡ ਤੋਂ?
ਹਾਂਜੀ, ਫਾਇਰ ਬ੍ਰਿਗੇਡ ਹੁਸ਼ਿਆਰਪੁਰ ਤੋਂ।
ਠੀਕ ਹੈ ਜੀ। ਜੋ ਅੱਗ ਲੱਗੀ ਤੇ ਇਹ ਕਿਸ ਤਰ੍ਹਾਂ ਲੱਗੀ, ਪਤਾ ਕੁਛ ਲੱਗਾ ਜੀ?
ਤੇ ਸਰ, ਇਹ ਕਿਤੇ ਮੈਨੂੰ ਲੱਗਦਾ ਕਿ ਜਿੱਦਾਂ ਕੂੜਾ ਕਾੜਾ ਸੁੱਟਦੇ ਆ ਕੋਈ, ਇੱਥੇ ਕੋਈ ਲਾ ਗਿਆ ਹੋਣਾ ਤੇ ਉਹਦੇ ਕਰਕੇ ਅੱਗ ਬਹੁਤ ਜ਼ਿਆਦਾ ਫੈਲ ਗਈ ਸੀਗੀ।
ਠੀਕ ਹੈ ਜੀ।
ਜਿਹਦੇ ਕਿ ਇੱਕ ਪਾਸੇ ਜਨਪਤ ਪੈਲਸ ਸੀਗਾ ਤੇ ਇੱਕ ਪਾਸੇ ਸੀਗਾ ਆਪਣੇ ਪੈਟਰੋਲ ਪੰਪ।
ਠੀਕ ਹੈ ਜੀ।
ਜੇ ਅਗਰ ਬਾਈ ਚਾਂਸ ਆਪਾਂ ਮੌਕੇ ਤੇ ਨਾ ਪਹੁੰਚਦੇ, ਇਹ ਕੋਈ ਵੀ ਘਟਨਾ ਹੋ ਸਕਦੀ ਸੀ।
ਹੁਣ ਅੱਗ ਤੇ ਕਾਬੂ ਪਾ ਲਿਆ ਜੀ?
ਇਸ ਦੇ ਨਾਲ ਨਾਲ ਕਿ ਜਦ ਕਿ ਟ੍ਰੈਫਿਕ ਵੀ ਬਹੁਤ ਜ਼ਿਆਦਾ ਚੱਲਦੀ ਆ, ਟ੍ਰੈਫਿਕ ਦੇ ਉਹ ਧੂਏ ਦੇ ਨਾਲ ਟ੍ਰੈਫਿਕ ਨੂੰ ਵੀ ਬਹੁਤ ਜ਼ਿਆਦਾ ਉਹ ਹੋ ਰਿਹਾ ਸੀਗਾ ਮੁਸ਼ਕਲ।
ਹੁਣ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਰਜੀਤ ਸਿੰਘ ਹੈ ਜੀ। ਮੈਂ ਮੈਨੇਜਰ ਹਾਂ ਜਨਪਥ ਪੈਲਸ ਅਤੇ ਵੈਡਲੋਕ ਪੈਲਸ ਰਿਸੋਰਟ ਹੁਸ਼ਿਆਰਪੁਰ ਦੇ ਵਿੱਚ ਜੀ। ਅਤੇ ਅੱਜ ਇੱਥੇ ਸਾਡੇ ਗੁਆਂਢ ਦੇ ਵਿੱਚ ਸਟੋਰ ਦੇ ਵਿੱਚ ਇੱਕ ਅੱਗ ਲੱਗਣ ਦੀ ਸਾਨੂੰ ਖ ਖਬਰ ਪਤਾ ਲੱਗੀ ਸੀਗੀ ਅਤੇ ਜਿਸ ਤੋਂ ਬਾਅਦ ਅਸੀਂ ਆਪਣਾ ਫਾਇਰ ਬ੍ਰਿਗੇਡ ਨੂੰ ਇਤਲਾਹ ਕਰ ਦਿੱਤੀ ਸੀ ਅਤੇ ਉਹ ਸਮੇਂ ਸਿਰ ਆ ਕੇ ਉਹਨਾਂ ਨੇ ਅੱਗ ਦੇ ਉੱਤੇ ਕਾਬੂ ਪਾ ਲਿਆ।
ਇਹ ਅੱਗ ਕਿਸ ਤਰ੍ਹਾਂ ਲੱਗੀ, ਪਤਾ ਲੱਗਾ ਜੀ?
ਇਹ ਤਾਂ ਕੋਈ ਕਾਰਨ ਨਹੀਂ ਪਤਾ ਲੱਗਾ ਜੀ, ਅਚਾਨਕ ਲੱਗ ਗਈ ਜਾਂ ਕਿਸੇ ਨੇ ਤਾਂ ਅਤੇ ਆਪਣਾ ਪਰ ਫਾਇਰ ਬ੍ਰਿਗੇਡ ਨੂੰ ਸਮੇਂ ਸਿਰ ਸੂਚਿਤ ਕਰ ਦਿੱਤਾ ਗਿਆ ਸੀਗਾ ਜੀ ਅਤੇ ਉਹਨਾਂ ਨੇ ਆ ਕੇ ਅੱਗ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਜੀ, ਸਾਰਾ ਕੁਛ ਆਪਣਾ ਠੀਕ ਠਾਕ ਹੈ, ਬਚਾਅ ਹੋ ਗਿਆ। ਕਿਸੇ ਵੀ ਗੱਲ ਤੋਂ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਕਿਉਂਕਿ ਫਾਇਰ ਬ੍ਰਿਗੇਡ ਟਾਈਮ ਸਿਰ ਆ ਗਏ ਸੀਗੇ ਅਤੇ ਅੱਗ 'ਤੇ ਕਾਬੂ ਪਾ ਲਿਆ ਸੀ।
ਠੀਕ ਹੈ ਜੀ। ਠੀਕ ਹੈ ਜੀ।